ਜੀ ਚੰਗੀ ਨਹੀਂ ਸੀ ਤਰ ਹਾਂਜੀ ਹੋ ਕੋਈ ਗੱਲ ਭਾਈ ਬੱਚੇ ਫੋਨ ਚਲਾਦੇ ਪਏ ਬਾਹਰ ਵੇੜੇ ਵਿੱਚ ਬੈਠ ਕੇ ਤੇ ਪਤਾ ਨਹੀਂ ਲੱਗਿਆ ਕਿੰਨਾ ਫੋਨ ਬਲਾਸਟ ਹੋ ਗਿਆ ਇਹ ਵੀਵੋ ਕੰਪਨੀ ਦਾ ਫੋਨ ਹੀ ਭਾਈ ਨੁਕਸਾਨ ਕੀ ਹੋਇਆ ਬੱਚੇ ਦਾ ਲੱਤਾਂ ਸੜ ਗਈਆਂ ਹਾਂਜੀ ਲੱਤਾਂ ਸੜ ਗਈਆਂ ਜੀ ਗੁੜੀਆ 3 ਸਾਲ ਦੀ ਹੈ ਜੀ ਦਿਵਿਆ ਨਾਮ ਦਾ ਹਰ ਦੋ ਬਥਾਲੇ ਭਾਈ ਇਹ ਘਟਨਾ ਜੀ ਸਾਢੇ 12 ਵਜੇ ਦੀ ਹਾਂਜੀ ਬੱਚੀ ਠੀਕ ਆ ਬਾਕੀ ਡਾਕਟਰ ਸਾਹਿਬ ਕਹਿੰਦੇ ਠੀਕ ਆ ਟਰੀਟਮੈਂਟ ਕਰਨਗੇ ਸਹੀ ਹੋ ਜਾਏਗਾ ਹਾਂਜੀ ਕੀ ਨਾ ਆਸ਼ਾ ਜੀ ਇਹ ਨਾ ਬੇਟੀ ਲਾ ਕੇ ਨਾ ਬਾਹਰ ਬੈਠੀ ਸੀ ਫੋਨ ਦੇਖਣ ਦੀ ਤੇ ਉਹ ਨਾ ਫੋਨ ਪਾੜ ਗਿਆ ਅੱਗ ਲੱਗ ਗਈ ਉਹ ਨਾ ਮੰਜਾ ਵੀ ਸੜ ਗਿਆ ਧੂਆਂ ਹੀ ਧੂਆਂ ਘਰ ਵਿੱਚ ਹੋ ਗਿਆ ਬਿਸਤਰੇ ਵੀ ਸੜ ਗਏ ਨਾਲੇ ਤੇ ਗੁੜੀਆਂ ਦੇ ਮਤਲਬ ਇਹ ਪੱਟਾਂ ਦੇ ਬੋੜੇ ਆ ਤਾ ਤਾ ਸਾਰੀ ਪੀ ਸੜ ਗਈ ਐ। ਕੋਣ ਚਾਹੀਦਾ ਨਾ ਜੀ। ਨਹੀਂ ਜੀ। ਏਦਾਂ ਹੀ ਟੋਪ ਚ ਬੈਠੀ ਹਿਲਾ ਕੇ। ਪ੍ਰਣਾਪੋਂ ਲੈ ਕੇ ਨਮਲਾਈ। ਜੀ ਪ੍ਰਣਾ ਨਹੀਂ ਭਾਈ ਚਾਰ ਸਾਲ ਦਾ। ਹਾਂ ਜੀ। ਕਿੰਨਾ ਜੀ? ਸੁਨੀਲ ਜੀ। ਇਹ ਕਿੱਥੋਂ ਦਾ ਬੱਚਾ ਜੀ ਨਾ ਘਟਨਾ। ਬੱਚਾ ਹਰਦੋਬਤ ਵਾਲੇ ਦਾ ਜੀ। ਕਿੰਨੀ ਕੋਮਰ? ਇਹਦੀ ਉਮਰ 3 ਸਾਲ ਹੈ ਜੀ। ਕੀ ਘਟਨਾ ਹੋਈ ਤੇ? ਘਟਨਾ ਜੀ ਮੋਬਾਈਲ ਫੋਨ ਚਲਾਉਂਦੀ ਵੀ ਸੀ। ਤੇ ਉਹ ਬਲਾਸਟ ਹੋ ਗਿਆ। ਹਾਂ ਜੀ। ਕਿਦੋਂ ਦੀ ਗੱਲ? ਇਹ ਸਵੇਰ ਦੀ ਗੱਲ 10:30 ਦੀ। ਫੋਨ ਵੀਵੋ ਦਾ ਫੋਨ ਹੈ ਹਾਂਜੀ ਫਿਰ ਕਿਵੇਂ ਨੂੰ ਹਸਪਤਾਲ ਕਿ ਮਿਲਿਆ ਤਾਂ ਕਿ ਹਸਪਤਾਲ ਫਿਰ ਜਲਦਬਾਜੀ ਦੇ ਵਿੱਚ ਮੋਟਰਸਾਈਕਲ ਤੇ ਲੈ ਕੇ ਆਏ ਸੀ ਹਾਂਜੀ ਕੀ ਕੰਡੀਸ਼ਨ ਵਿੱਚ ਸੀ ਬਹੁਤ ਜ਼ਿਆਦਾ ਬੁਰਾ ਹਾਲਾਤ ਬੱਚੇ ਦਾ ਬਹੁਤ ਮੁਸ਼ਕਲ ਬਹੁਤ ਮੁਸ਼ਕਲ ਹੁੰਦਾ ਬੱਚੇ ਦੀ ਵਾਲਾ ਥੋੜਾ ਸਾਰਾ ਹੀ ਸੀ ਡਾਕਟਰ ਇਲਾਜ ਕਰ ਲੇਗੇ ਹਾਂਜੀ ਹਾਂਜੀ ਕਿੰਨੇ ਕੁ ਦਾ ਲੈਂਦਾ ਗਿਆ ਇਹਨਾਂ ਨੂੰ ਸਵੇਰੇ 8:00 ਤੋਂ 11:00 ਵਜੇ ਤੱਕ ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ ਜੀ ਹਾਂ ਜੀ ਫੋਨ ਵੀ ਪਹਿਲਾਂ ਵੀ ਚਲਾਉਂਦੇ ਰਹੇ ਹਾਂ ਜੀ ਹਾਂ ਜੀ ਪਹਿਲਾਂ ਵੀ ਚਲਾਉਂਦੇ ਰਹੇ ਇੱਕ ਟਾਈਮ ਚੱਲਦਾ ਹਾਂ ਹਾਂ ਜੀ ਸਾਡੇ ਕੋਲ ਇੱਕ 2 ਸਾਲ ਦੀ ਬੇਟੀ ਗੁੜੀ ਆਈ ਹੈ ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ ਉਹਦੇ ਮੋਬਾਈਲ ਦੀ ਬੈਟਰੀ ਫਟ ਗਈ ਉਹਦੇ ਨਾਲ ਉਹਦਾ ਲੋਅਰ ਅਬਡੋਮਨ ਐਂਡ ਪਰਿਨਿਅਲ ਰੀਜਨ ਜਿਹੜਾ ਵਾ ਜਿਹਨੂੰ ਆਪਾਂ ਥਾਈਸ ਕੇਦਰ ਨੇ نیچے ਉਹ ਸਾਰਾ ਬਰਨ ਹੋ ਗਿਆ ਅ ਫਸਟ ਡਿਗਰੀ ਬੰਦ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ ਚ ਹੈਗਾ ਬਟ ਅਜੇ ਵੀ ਆਪਾਂ ਅੰਡਰ ਅਬਜ਼ਰਵੇਸ਼ਨ ਰੱਖਿਆ ਹੋਇਆ ਹੈ ਵਿਥਿਨ 24 ਆਵਰਸ ਉਦਾ ਅੱਗੇ ਪਤਾ ਲੱਗੇਗਾ ਵੀ ਇਨਵੈਸਟੀਗੇਸ਼ਨਸ ਦੇ ਨਾਲ ਅ ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ ਚ ਹੈ ਹਾਂਜੀ ਹਾਂਜੀ ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕਿ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ ਬੈਸਿਕ ਕੰਡੀਸ਼ਨ ਠੀਕ ਹੁਣ ਪੇਸ਼ੈਂਟ ਸਟੇਬਲ ਹੈਗੀ ਹੁਣ ਚਲਾਉਂਦੇ ਸੀ ਵੇਲੇ ਬੈਠ ਕੇ ਗੁੜੀਆਂ ਮੰਜੇ ਤੇ ਬੈਠ ਕੇ ਤੇ ਉਹ ਹੱਥ ਚੀ ਪਾੜ ਗਿਆ ਤੇ ਅੱਗ ਲੱਗ ਗਈ ਤਾਂ ਨਾਲ ਹੀ ਮੰਜਾ ਸੜ ਗਿਆ ਨਾਲ ਹੀ ਕੱਪੜੇ ਸੜ ਗਏ ਸਾਰੇ ਘਰ ਚ ਧੂੰਆਂ ਹੀ ਧੂੰਆਂ ਹੋ ਗਿਆ ਕੀ ਦੁਖ ਦੀ ਗੱਲ ਹੈ ਇਹ 6:30 ਦੇ 10 ਵਜੇ ਦੀ ਗੱਲ ਹੈ ਸਵੇਰ ਦੀ ਹਾਂਜੀ ਹਾਂਜੀ ਅਮਰ ਕਿਹਦੇ ਬੱਚੇ ਨੇ 3 ਸਾਲ ਦੇ ਰੈਗੂਲਰ ਬੱਚਾ ਪਹਿਲਾਂ ਵੀ ਪਹੁੰਚ ਚਲਾਉਂਦਾ ਸੀ ਨਾ ਨਹੀਂ ਅੱਗੇ ਵੀ ਚਲਾਉਂਦੇ ਸੀ ਪਰ ਉਹਦਾ ਖੇਡਣ ਦੇ ਦੀ ਇਹ ਤੇ ਇਹਨਾਂ ਨੇ ਖੇਡਦੇ ਪਫੜਾ ਦਿੱਤਾ ਪਰ ਚਲ ਹੁਣ ਵੀ ਖੇਡੇ ਲੱਗ ਜੇ ਜਿਦ ਤਰਾ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ ਹਰ ਬੱਚਾ ਚਲਾਉਂਦਾ ਹੈ ਤੇ ਇਸ ਤਰਾ ਹੀ ਇਹਨੂੰ ਵੀ ਫੜਾ ਦਿੱਤਾ ਪਰ ਕਿਹੜਾ ਅੱਜ ਨਵਾਂ ਫੜਿਆ ਹੈ ਅੱਗੇ ਵੀ ਫੜਦੇ ਹੀ ਤੇ ਉਹ ਚਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ ਧੂਆ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ ਬੱਚੇ ਨੂੰ ਐਬੂਲੇਟ ਬੁਲਾਇਆ ਗਿਆ ਹਸਪਤਾਲ ਕਿ ਬਿਲੇ ਨਹੀਂ ਨਹੀਂ ਚੁੱਕ ਕੇ ਲਿਆਂਦਾ ਫਿਰ ਵੀ ਲਾ ਲੇ ਉਹਨਾਂ ਘਰ ਇਹ ਕਪੜੇ ਕਪੜੇ ਲਾ ਤੇ ਤੇ ਇੱਥੇ ਲੈ ਆਂਦਾ ਤੇ ਐਮਰਜੈਂਸੀ ਦਾਖਲ ਕਰਾਤਾ ਠੀਕ ਹੈ ਨਾ ਡਾਕਟਰ ਡਾਕਟਰ ਹੁਣ ਇਲਾਜ ਕਰਨ ਦੇ